ਅੱਜ ਪਿੰਡ ਸੰਧਵਾਂ ਦੇ ਵਿੱਚੋਂ ਪੁੱਛਾਂਗੇ ਕਿ ਪਿੰਡ ਦੇ ਵਿੱਚੋਂ ਕਿੰਨਾ ਕੁ ਚਿੱਟਾ ਖਤਮ ਹੋ ਗਿਆ ਤੇ ਕਿੰਨਾ ਕੁ ਵਿਕਦਾ?
ਚਿੱਟਾ ਆਮੋ ਆਮ ਵਿਕੀ ਜਾਂਦਾ ਗਾ।
ਕਿੰਨਾ ਕੁ ਵਿਕਦਾ ਤੁਹਾਡੇ?
ਬਹੁਤ ਜ਼ਿਆਦਾ, ਇੰਨੀ ਲੋਕਾਂ ਦਾ ਸੌਦਾ ਪੱਤਾ ਹੈ ਨਹੀਂ ਜਿੰਨਾ ਚਿੱਟਾ ਹੋਇਆ ਪਿਆ।
ਅੱਛਾ।
ਹਾਂਜੀ, ਬਹੁਤ ਜ਼ਿਆਦਾ। ਪਿੰਡ ਪਿੰਡ, ਘਰਾਂ ਘਰਾਂ ਦੇ ਵਿੱਚ ਲੋਕੀ ਵੇਚੀ ਜਾਂਦੇ, ਬੰਦੇ ਵੇਚੀ ਜਾਂਦੇ, ਬੁੜੀਆਂ ਵੇਚੀ ਜਾਂਦੀਆਂ। ਉਹਨਾਂ ਨੂੰ ਪਾਬੰਦੀ ਲੱਗਣੀ ਚਾਹੀਦੀ ਹੈ।
ਹੂੰ ਸਰਕਾਰ ਅ, ਸਰਕਾਰ ਤਾਂ ਕਹਿੰਦੀ ਹੈ ਵੀ ਜਿਹੜਾ ਨਸ਼ਾ ਖਤਮ ਹੋ ਗਿਆ ਪੰਜਾਬ ਦੇ ਵਿੱਚ, ਯੁੱਧ ਨਸ਼ਿਆਂ ਵਿਰੁੱਧ ਸਰਕਾਰ ਨੇ ਮੁਹਿੰਮ ਛੇੜੀ ਹੋਈ ਆ, ਉਹ ਤਾਂ ਕਹਿੰਦੇ ਖਤਮ ਹੀ ਕਰਤਾ ਪੰਜਾਬ ਦੇ ਵਿੱਚ ਨਸ਼ਾ।
ਨਹੀਂ ਬਾਈ, ਸਾਡੇ ਤਾਂ ਕੋਈ ਬੱਚੇ ਨਹੀਂ ਵੀ ਨਸ਼ੇ ਪੱਤੇ ਦੇ।
ਤੁਹਾਡਾ ਤੁਹਾਡੀ ਕਿਹੜੀ ਕਿ- ਕਿਹੜੀ ਬਸਤੀ ਹੈ ਇਹ?
ਇਹ ਹੈਗੀ ਹੈ ਆ ਕੀ ਦਾਨ ਵਾਲਾ ਰੋਡ।
ਦਾਨੇ ਰੋਡ ਆ ਤੁਹਾਡਾ ਇਹ?
ਹਾਂਜੀ ਹਾਂਜੀ।
ਜੀ, ਇੱਥੇ ਨਸ਼ਾ ਕਿੰਨਾ ਕੁ ਵਿਕਦਾ?
ਬਹੁਤ ਵਿਕਦਾ ਜੀ, ਬਹੁਤ ਜ਼ਿਆਦਾ ਵਿਕਦਾ।
ਹੂੰ
ਬੰਦੇ ਵੇਚੀ ਜਾਂਦੇ, ਬੁੜੀਆਂ ਵੇਚੀ ਜਾਂਦੀਆਂ, ਪਰ ਸਾਡੇ ਬੱਚਿਆਂ ਦਾ ਬਹੁਤ ਬੁਰਾ ਹਾਲ ਆ। ਵੀ ਸਾਨੂੰ ਸਾਡੇ ਬੱਚਿਆਂ ਤੱਕ ਵੀ ਸਾਨੂੰ ਸਹੂਲਤ ਚਾਹੀਦੀ ਵੀ ਸਾਡੇ ਬੱਚਿਆਂ ਦਾ ਇਲਾਜ ਕਰਾਓ, ਤੇ ਸਾਡੇ ਬੱਚੇ ਵੀ ਗਾਂਹ ਮਰੀ ਜਾਂਦੇ ਹੈਗੇ ਆ।
ਹੂੰ ਤੁਹਾ- ਤੁਹਾਡੇ ਕਿੰਨੇ ਬੱਚੇ ਆ?
ਸਾਡੇ ਮੇਰੇ ਇੱਕ ਬੇਟਾ।
ਉਹ ਲਾਉਂਦਾ ਚਿੱਟਾ?
ਹਾਂਜੀ, ਲਾਉਂਦਾ ਗਾ। ਹਾਂਜੀ।
ਕਿੰਨੇ ਚਿਰ ਤੋਂ ਲਾ ਰਿਹਾ ਉਹ?
ਉਹ ਦਿਹਾੜੀ ਵਿੱਚ ਦੀ ਕਰ ਲੈਂਦਾ, ਦੋ ਤਿੰਨ ਵਾਰੀ ਕਰ ਲੈਂਦਾ। ਵੀ ਬੱਚੇ ਲਾਉਂਦੇ, ਟੀਕੇ ਟੱਲੇ ਲਾਉਂਦੇ ਹੈਗੇ, ਪੰਨੀਆਂ ਪੁੰਨੀਆਂ ਤਾਂ ਘੱਟ ਹੀ ਪੀਂਦੇ ਹੈਗੇ।
ਹੂੰ ਉਹਨੂੰ ਅ, ਦਾਖਲ ਨਹੀਂ ਕਰਵਾਇਆ ਸੈਂਟਰ 'ਚ?
ਕਰਵਾਇਆ ਸੀ ਉੱਥੇ, ਮਾੜਾ ਮੋਟਾ ਕੰਟਰੋਲ ਹੁੰਦਾ, ਇੱਥੇ ਆ ਕੇ ਫੇਰ ਲੱਗ ਜਾਂਦੇ ਹੈਗੇ।
ਹੂੰ ਇੱਥੇ ਆ ਕੇ ਫੇਰ ਲੱਗ ਜਾਂਦਾ।
ਹਾਂ ਜੀ। ਤੇ ਪਰ ਘਰਾਂ ਦਾ ਬਹੁਤ ਜ਼ਿਆਦਾ ਬੁਰਾ ਹਾਲ ਆ। ਘਰ ਦੇ ਸਾਡੇ ਭਾਂਡੇ ਵੇਚ ਤੇ ਘਰੇ ਸਾਡੇ ਕੁਛ ਨਹੀਂ ਜਾਣੀ ਕਿ ਰਹਿ ਗਿਆ।
ਹੂੰ ਅ, ਸਰਕਾਰ ਕਹਿੰਦੀ ਹੈ ਕਿ ਤੁਸੀਂ ਪੁਲਿਸ ਨੂੰ ਦੱਸੋ, ਪੁਲਿਸ ਕਹਿੰਦੀ ਹੈ ਸਾਨੂੰ ਦੱਸੋ, ਤੁਹਾਡਾ ਨਾਮ ਅ, ਗੁਪਤ ਰੱਖਿਆ ਜਾਊਗਾ ਤੇ ਜਿਹੜੇ ਚਿੱਟਾ ਵੇਚਣ ਵਾਲੇ ਆ ਉਹਨਾਂ ਨੂੰ ਫੜੋਗੇ।
ਹਾਂ।
ਤੁਸੀਂ ਕੋਸ਼ਿਸ਼ ਨਹੀਂ ਕਰੀ ਕਿ ਅਸੀਂ ਪੁਲਿਸ ਨੂੰ ਦੱਸੀਏ?
ਆ ਫਿਰ ਉਹ ਬੱਚਿਆਂ ਤੇ ਬਰਖਲਾਫ ਹੋ ਜਾਂਦੇ ਬਈ।
ਹੂੰ
ਉਹ ਕਹਿ ਦਿੰਦੇ ਵੀ ਤੁਸੀਂ ਦੱਸਦੇ ਆ ਤੇ ਵੀ ਅਸੀਂ ਡਰਾ ਦਿੰਦੇ ਬੱਚਿਆਂ ਨੂੰ।
ਹੂੰ ਹੂੰ ਹੂੰ
ਤੇ ਪਰ ਬਸ ਬਹੁਤ ਮੰਦਾ ਹਾਲ ਆ ਸਾਡੇ ਬੱਚਿਆਂ ਦਾ, ਬਾਹਲਾ ਬਹੁਤ ਬਹੁਤ ਜ਼ਿਆਦਾ ਮੰਦਾ ਹਾਲ ਆ।
ਹੂੰ
ਇੰਨੀ ਲੋਕਾਂ ਦੇ ਘਰਾਂ ਦੇ ਵਿੱਚ ਖੰਡ ਚਾਹ ਹੈ ਨਹੀਂ, ਸੌਦੇ ਪੱਤੇ ਹੈ ਨਹੀਂ। ਜੇ ਘਰ ਦੇ ਬੱਚੇ ਭਾਂਡੇ ਚੱਕ ਚੱਕ ਤੁਰੇ ਜਾਂਦੇ ਹੈਗੇ ਆ, ਕਣਕ ਵੇਚ ਦਿੰਦੇ ਆ, ਆਟਾ ਵੇਚ ਦਿੰਦੇ ਆ, ਸੌਦੇ ਪੱਤੇ ਵੇਚ ਦਿੰਦੇ ਆ, ਤੇ ਬਹੁਤ ਬੁਰਾ ਹਾਲ ਆ।
ਜੀ, ਮਾਤਾ ਤੋਂ ਪੁੱਛਦੇ ਆ। ਮਾਤਾ, ਤੁਹਾਡੇ ਕਿੰਨੇ ਬੱਚੇ ਆ?
ਸਾਡੇ ਚਾਰ, ਤਿੰਨ ਮੁੰਡੇ ਆ ਜੀ।
ਤਿੰਨ ਮੁੰਡੇ ਆ। ਕਿੰਨਾ ਲਾਉਂਦੇ ਚਿੱਟਾ? ਲਾਉਂਦੇ ਚਿੱਟਾ ਹੀ ਲਾਉਂਦੇ?
ਨਹੀਂ ਲਾਉਂਦੇ ਨਹੀਂ ਜੀ।
ਉਹ ਤੁਹਾਡੇ ਵੇਖਦਾ?
ਇਹ ਵਿਕਦਾ ਵੀ ਸਾਰੀ ਬਸਤੀ ਚ ਵਿਕਦਾ ਉੱਧਰ।
ਹੂੰ ਸ਼ਰੇਆਮ ਵੇਚਦੇ ਆ?
ਹਾਂਜੀ। ਹਾਂ, ਸ਼ਰੇਆਮ ਹੀ ਵੇਚਦੇ ਆ ਜੀ।
ਹੂੰ ਉਹਨਾਂ ਨੂੰ ਕਦੇ ਕਿਹਾ ਨਹੀਂ ਵੀ ਤੁਸੀਂ ਨਾ ਵੇਚੋ, ਲੋਕਾਂ ਦੇ ਧੀਆਂ ਪੁੱਤਾਂ ਨੂੰ ਖਰਾਬ ਕਰ ਰਹੇ ਹੋ ਤੁਸੀਂ?
ਕਹਿੰਦੇ ਆ ਜੀ, ਕਹਿੰਦੇ ਕਿਉਂ ਨਹੀਂ ਜੀ, ਕਹਿਣਾ ਹੀ ਨਹੀਂ ਮੰਨਦੇ ਗੇ।
ਹੂੰ ਹੂੰ ਇੱਧਰ ਆ ਜਾਓ ਮਾਤਾ, ਤੁਹਾਨੂੰ ਪੁੱਛ- ਇੱਧਰ ਪੁੱਛਦੇ ਆ।
ਹੂੰ।
ਤੁਹਾਡਾ ਪਿੰਡ ਵੀ ਇਹੀ ਆ?
ਹਾਂਜੀ ਹਾਂਜੀ ਹਾਂਜੀ।
ਕਿੰਨਾ ਕੁ ਵਿਕਦਾ ਚਿੱਟਾ ਇੱਥੇ?
ਬਹੁਤ ਵਿਕਦਾ ਜੀ, ਬਹੁਤ ਜ਼ਿਆਦਾ ਜੀ, ਹਾਂਜੀ ਕੁਛ।
ਤੁਹਾਡੇ ਜਵਾਕ ਬਚੇ ਆ?
ਹਾਂਜੀ, ਲਾਉਂਦਾ ਜੀ ਵੱਡਾ ਮਾੜਾ ਮੋਟਾ ਜਿਹਾ ਲਾਉਂਦਾ ਥੋੜ੍ਹਾ ਜਿਹਾ।
ਵੱਡਾ ਮੁੰਡਾ ਲਾਉਂਦਾ ਜੀ।
ਹਾਂਜੀ ਹਾਂਜੀ। ਘਰੇ ਕੁਛ ਨਹੀਂ ਦਿੰਦਾ ਜੀ, ਆਪਦੇ ਆਪ ਹੀ ਕਮਾ ਕੇ ਆਪ ਹੀ ਖਾ ਲੈਂਦਾ ਜੀ।
ਹੂੰ ਹੂੰ
ਹਾਂਜੀ, ਬਹੁਤ ਅਸੀਂ ਲੜਦੇ ਆ ਤੇ ਪਰ ਹਟਦਾ ਨਹੀਂ ਗਾ।
ਹੂੰ ਸਰਕਾਰ ਤਾਂ ਕਹਿ ਰਹੀ ਹੈ ਚਿੱਟਾ ਖਤਮ ਹੋ ਗਿਆ।
ਹਾਂਜੀ। ਕੋਈ ਨਹੀਂ ਹੋਇਆ ਜੀ ਖਤਮ, ਵਾਧੂ ਚੱਲਦਾ ਜੀ ਦਾਨੇ ਵਾਲੇ ਰੋਡ 'ਤੇ ਤਾਂ ਜੀ। ਹਾਂਜੀ, ਬਹੁਤ ਜ਼ਿਆਦਾ ਹੀ ਆ ਜੀ।
ਹੂੰ
ਬਹੁਤ ਲਾਮਾ ਦੇ ਵੀ ਆ ਕੇ ਬਹੁਤ ਖੜ੍ਹਦੇ ਆ ਜੀ ਲੈਣ ਵਾਲੇ ਤਾਂ।
ਹੂੰ
ਹਾਂਜੀ।
ਜੀ। ਤੁਹਾਡੇ ਕਿੰਨੇ ਬੱਚੇ ਮਾਤਾ?
ਦੋ ਬੱਚੇ ਜੀ।
ਲਾਉਂਦੇ ਚਿੱਟਾ ਤੁਹਾਡੇ?
ਲਾਉਂਦਾ ਸੀ ਜੀ, ਦਵਾ ਇਹ ਦਵਾਈ ਦਵਾਈ ਆ, ਦਾਖਲ ਕੀਤਾ ਰਿਹਾ ਕਈ, ਹੁਣ ਠੀਕ ਹੋ ਜੀ।
ਹੂੰ ਹੂੰ ਹੁਣ ਠੀਕ ਹੈ।
ਹਾਂਜੀ, ਹਾਂ।
ਹੂੰ ਜਿਵੇਂ ਕਿ ਮਾਤਾ ਡਰੀਆਂ ਹੋਈਆਂ, ਮਾਵਾਂ ਡਰੀਆਂ ਹੋਈਆਂ ਕਿ ਜਿਹੜੇ ਜਵਾਕ ਭਾਂਡੇ ਟਿੰਡੇ ਵੇਚ ਦਿੰਦੇ, ਇਹ ਗੱਲਾਂ ਇਹ ਸੱਚ ਆ ਇਹ?
ਹਾਂਜੀ, ਇਹ ਗੱਲ ਨਹੀਂ ਉਸ ਬੱਚੇ ਨੇ ਕੀਤੀ, ਉਹਨੇ ਆਪ ਹੀ ਦੱਸਤਾ ਸੀ, ਦਾਖਲ ਕਰਵਾਤਾ ਜੀ।
ਹੂੰ ਹੁਣ ਘਟ ਗਿਆ?
ਹਾਂਜੀ, ਹਾਂ। ਹਾਂ, ਹੁਣ ਘਟਿਆ।
ਹੂੰ ਕੀ ਆਂਢ ਗੁਆਂਢ ਚ ਕਿੰਨਾ ਕੁ ਆਸੇ ਪਾਸੇ ਚਿੱਟਾ ਵੇਚਣ ਵਾਲੇ ਆਉਂਦੇ ਆ?
ਹਾਂ, ਠੀਕ ਹੈ। ਇਹ ਹੁਣ ਵੇਚ ਵਿਕੀ ਜਾਂਦੇ, ਅਗਲਾ ਰੋਡ ਪੈਂਦਾ, ਹੁਣ ਕਿਸ ਆਪਾਂ ਨੂੰ ਕੀ ਪਤਾ ਵੀ ਕੌਣ ਵੇਚਦਾ। ਉਹ ਖੜੇ ਹੀ ਰਹਿੰਦੇ ਉੱਥੇ ਬੱਚੇ, ਹਰ ਵਕਤ ਹੀ ਸੜਕ ਤੇ ਖੜੇ ਰਹਿੰਦੇ ਬੱਚੇ।
ਹੂੰ ਹੂੰ ਜੀ।
ਹਾਂਜੀ।
ਆ ਆ ਤੁਸੀਂ ਵੀ ਆ ਜਾਓ, ਇੱਧਰ ਆ ਜਾਓ ਬੱਚੇ। ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿੰਨਾ ਕੁ ਵਿਕਦਾ ਬੁਕਦਾ?
ਵਿਕਦਾ ਵੁਕਦਾ ਵਿਕੀ ਜਾਂਦਾ ਜੀ, ਬਹੁਤ ਫਿਰਦੇ ਜੀ ਮੁੰਡੇ।
ਹੂੰ
ਹੋਰ ਮੇਰੇ ਤਾਂ ਆਪਦੇ ਦੋ ਮੁੰਡੇ ਆ ਜੀ, ਚਿੱਟਾ ਪੀਣ ਵਾਲੇ ਹੀ ਆ ਉਹ।
ਹੂੰ
ਘਰੇ ਚੀਜ਼ਾਂ ਨਹੀਂ ਛੱਡਦੇ ਕਿ ਮੈਂ ਹੈਂਡੀਕੈਪਟ ਬੰਦੇ ਆ ਅਸੀਂ ਦੋਨੇ ਜੀ। ਮੇਰੇ ਘਰ ਵਾਲੀ ਬੋਲਦੀ ਨਹੀਂ, ਉਹਨੂੰ ਸੁਣਦਾ ਵੀ ਨਹੀਂ ਗਾ। ਅਸੀਂ ਤਾਂ ਦੋਨੇ ਜੀ ਬੱਜੋ ਰੱਤੇ ਆਪਦਾ ਕਮਾ ਕੇ ਖਾਂਦੇ ਹਾਂ, ਆਪਦਾ ਖਾਈ ਜਾਂਦੇ ਆ ਜੀ। ਬਸ ਇਹਨਾਂ ਨੂੰ ਬਹੁਤ ਮਨ ਦੁਖੀ ਰਹਿੰਦਾ ਜੀ ਬਸ।
ਤੁਹਾਡੇ ਇੱਥੇ ਕੁਲਤਾਰ ਸਿੰਘ ਸੰਧਵਾਂ ਹੈ, ਐਮ ਐਲ ਏ ਆ, ਸਪੀਕਰ ਆ, ਉਹਨਾਂ ਨੇ ਕਿਤੇ ਗੱਲਬਾਤ ਨਹੀਂ ਕਰੀ ਕਿ ਸੰਧਵਾਂ ਸਾਹਿਬ ਆਪਣੇ ਪੰਜਾਬ ਦੇ ਵਿੱਚ, ਅ, ਆਪਣੇ ਪਿੰਡ ਦੇ ਵਿੱਚੋਂ ਖਤਮ ਕਰਾਓ ਚਿੱਟਾ, ਜਾਂ ਮਰਜ਼ੀ ਕਰੋ, ਚਿੱਟਾ ਖਤਮ ਹੋਣਾ ਚਾਹੀਦਾ? ਤੇ ਪਿੰਡਾਂ 'ਚ ਜਾ ਕੇ ਉਹ ਸਪੀਚਾਂ ਦੇ ਰਹੇ ਆ ਕਿ ਜਿਹੜਾ ਚਿੱਟਾ ਖਤਮ ਹੋ ਗਿਆ। ਜੇ ਗਰਾਊਂਡ ਲੈਵਲ ਤੇ ਆ ਕੇ ਵੇਖੀਏ ਤੇ ਪਿੰਡਾਂ ਦੇ ਵਿੱਚ ਚਿੱਟਾ ਸ਼ਰੇਆਮ ਵਿਕੀ ਜਾਂਦਾ।
ਬਾਈ ਵਿਕੀ ਜਾਂਦਾ ਜੀ, ਸ਼ਰੇਆਮ ਵਿਕਦਾ ਜੀ ਚਿੱਟਾ। ਵੇਚਣ ਵਾਲੇ ਜਿਹੜੇ ਖਾਣ ਵਾਲੇ ਆ, ਉਹ ਜਦੋਂ ਜਾਨ ਨਿਕਲਦੀ ਇੱਕ ਦੂਜੇ ਨਾਲ ਲੜ ਲੜ ਮਰਦੇ ਆ। ਸਾਨੂੰ ਜਿਹਦੇ ਕੋਲ ਹੁੰਦਾ ਉਹ ਦਿੰਦਾ ਨਹੀਂ, ਜਿਹਦੇ ਕੋਲ ਨਹੀਂ ਹੁੰਦਾ ਉਹ ਲੜ ਲੜ ਮਰਦੇ ਆ। ਮੁੜ ਕੇ ਜਦੋਂ ਨਹੀਂ ਮਿਲਦਾ, ਘਰੋਂ ਚੀਜ਼ਾਂ ਚੱਕ ਚੱਕ ਲੈ ਜਾਂਦੇ ਆ, ਸਮਾਨ ਚੱਕ ਕੇ ਲੈ ਗਏ, ਕਦੇ ਭਾਂਡੇ ਲੈ ਗਏ, ਕਦੇ ਕਣਕ ਲੈ ਗਏ। ਹੁਣ ਮੈਂ ਹੈਂਡੀਕੈਪਟ ਬੰਦਾ, ਹੁਣ ਸਾਲਾ ਮੈਂ ਕੀ ਕਰਾਂ ਜੀ? ਹੁਣ ਦੋਨੇ ਜੀ ਇਹ ਬਜ਼ੁਰਗ ਤੇ ਆ, ਮਸਾਂ ਕਮਾ ਕੇ ਖਾਈ ਦੀ, ਆਪਦੇ ਖਾਂਦੇ ਆਪਦੇ ਕਮਾਉਂਦੇ ਆ ਜੀ। ਘਰੇ ਉਹਨਾਂ ਨੇ ਦੇਣਾ ਨਹੀਂ ਕੁਛ, ਜੇ ਘਰੇ ਉਹ ਲੜਦੇ ਬੋਲਦੇ ਆ ਫਿਰ ਘਰੋਂ ਨਿਕਲ ਜਾਂਦੇ ਆ। ਬਸ ਆ ਇਹਨਾਂ ਗੱਲਾਂ ਤੋਂ ਬਹੁਤ ਦੁਖੀ ਹੋਏ ਪਏ ਜੀ।
ਹੂੰ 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 ਜੀ। ਅਮ ਤੁਹਾਡੇ ਬੱਚੇ ਕਿਵੇਂ, ਬੱਚੇ ਆ ਭੈਣੇ?
ਹਾਂਜੀ, ਦੋ ਬੇਟੀਆਂ ਜੀ।
ਅ, ਉਹ ਤਾਂ ਨਹੀਂ ਲਾਉਂਦੇ?
ਨਹੀਂ ਨਹੀਂ, ਬੇਟੀਆਂ ਜੀ।
ਅੱਛਾ, ਬੇਟੀਆਂ, ਛੋਟੀਆਂ ਬੇਟੀਆਂ, ਸੌਰੀ ਜੀ।
ਹਾਂਜੀ ਹਾਂਜੀ।
ਉਹ ਕਿੰਨਾ ਕੁ ਵਿਕਦਾ ਬੁਕਦਾ ਤੁਹਾਡੇ?
ਬਹੁਤ ਜ਼ਿਆਦਾ ਵੇਖਦਾ, ਵਾਧੂ ਵੇਖਦਾ, ਬਹੁਤ ਜ਼ਿਆਦਾ ਮਰੀ ਜਾਂਦੇ ਆ ਜਵਾਨ ਗੱਭਰੂ ਮਰਦੇ ਆ ਲਾ ਲਾ ਕੇ ਚਿੱਟੇ ਟੀਕੇ ਲਾ ਲਾ ਮਰੀ ਜਾਂਦੇ ਆ। ਸੰਧਵਾਂ ਦਾ ਭਾਵੇਂ ਉਹ ਹੈ ਸਪੀਕਰ ਹੈ ਤੇ ਪਰ ਉਹ ਸਵਾਰਦਾ ਕੀ ਹੈ? ਸਵਾਰਦਾ ਤਾਂ ਕੁਛ ਵੀ ਨਹੀਂ। ਲੋਕਾਂ ਦੇ ਗੱਭਰੂ ਪੁੱਤ ਤੁਰੀ ਜਾਂਦੇ ਆ, ਕੁਛ ਵੀ ਨਹੀਂ ਸਵਾਰਦਾ। ਸਾਡੀਆਂ ਹੁਣ ਤੁਸੀਂ ਸਾਡੇ ਘਰੇ ਜਾ ਕੇ ਵੇਖੋ ਤੇ ਆਏ ਛੱਪੜ ਆ ਸਾਡੇ ਮੂਹਰੇ, ਛੱਪੜ ਆ ਜਮਾਂ, ਤੇ ਪਾਣੀ ਆਈ ਲੰਘੀ ਜਾਂਦਾ। ਕੀ ਸਵਾਰਦਾ? ਕੁਛ ਵੀ ਨਹੀਂ ਸਵਾਰਦਾ। ਅਸੀਂ ਔਖੇ ਹੋ ਹੋ ਕੇ ਲੰਘਦੇ ਵਾਧੂ ਵਾਧੂ। ਤੁਸੀਂ ਜਾ ਕੇ ਵੇਖੋ ਸਾਡਾ ਹਾਲ ਕੀ ਆ।
ਪਾਣੀ ਪਾਣੀ ਭਰਿਆ ਤੁਹਾਡੇ ਅੱਖਾਂ 'ਚ ਹੈ ਨਾ ਵਿਚਾਰੀ ਦੀ, ਵੀ ਜਦੋਂ ਅ, ਕੰਮ ਨਹੀਂ ਹੁੰਦੇ ਗਰੀਬ ਲੋਕਾਂ ਦੇ ਫਿਰ ਰੋ- ਰੋਣਗੇ ਵਿਚਾਰੀ।
ਹਾਂਜੀ।
ਹੂੰ। ਕੰਮ ਕੁਲਤਾਰ ਸੰਧਵਾਂ ਨੇ ਕਿਹਾ ਨਹੀਂ ਕਦੇ?
ਅਸੀਂ ਨੀ ਇੱਕ ਇੱਕ ਬਥੇਰਾ ਕਹਿੰਦੇ ਆ, ਪਰ ਉਹ ਕੁਛ ਵੀ ਨਹੀਂ ਕਰਦੇਗੇ। ਪਰ ਸਾਡੀ ਗਲੀ ਦੇਖੋ ਤੁਸੀਂ ਜਾ ਕੇ, ਇਹ ਇੱਕ ਸਾਨੂੰ ਕਹਿੰਦੇ ਤੁਹਾਡੇ ਸੰਧਵਾਂ ਦਾ ਸਪੀਕਰ ਆ, ਤੇ ਸੰਧਵਾਂ ਦਾ ਸਪੀਕਰ ਕੁਛ ਵੀ ਨਹੀਂ ਕਰਦਾ। ਨਾ ਸਾਡੇ ਘਰੇ ਕੋਈ ਪਾਣੀ ਧਾਣੀ, ਕੁਛ ਵੀ ਨਹੀਂ ਸਾਡੇ ਘਰੇ।
ਹੂੰ ਚਿੱਟਾ ਕਿੰਨਾ ਕੁ ਪਿੰਡ 'ਚ?
ਬਹੁਤ ਵੇਖਦਾ, ਵਾਧੂ ਵੇਖਦਾ, ਮੈਂ ਤਾਂ ਕਹਿੰਦੀ ਆ ਬਹੁਤ ਵੇਖਦਾ। ਸੰਧਵਾਂ ਦਾ ਸਪੀਕਰ ਕੁਛ ਵੀ ਨਹੀਂ ਕਰਦਾ, ਉਹ ਤਾਂ ਕੱਲਾ ਖਾਣ ਦਾ ਹੀ ਆ ਉਹਨੂੰ ਖਾਣ। ਮੇਰੇ ਕੋਈ ਗ੍ਰਾਂਟ ਆ ਜੇ, ਕੁਛ ਵੀ ਆ ਜੇ, ਉਹ ਕੁਛ ਵੀ ਨਹੀਂ ਦਿੰਦਾ। ਹਾਂ, ਲੋਕਾਂ ਦੀਆਂ ਛੱਤਾਂ ਉੱਤੇ ਡਿੱਗੀ ਜਾਂਦੀਆਂ, ਕੁਛ ਵੀ ਨਹੀਂ ਕਰਦਾ ਉਹ। ਹੋਰ ਐਡੇ ਗੱਭਰੂ ਪੁੱਤ ਸਾਡੇ ਨਾਲ ਮੁੰਡਾ, ਉਹ ਵੀ ਟੀਕਾ ਲਾ ਕੇ ਮਰ ਗਿਆ। ਹਾਂ, ਤੇ ਅੱਜ ਵੀ ਵਿਚਾਰਾ ਜਿਹੜਾ ਅੱਜ ਵੀ ਡੈਥ ਹੋਈ ਇੱਕ ਦੀ।
ਇੱਕ ਦੀ ਅੱਜ ਡੈਥ ਹੋਈ ਆ?
ਹਾਂਜੀ।
ਉਹ ਕਾਹਦੇ ਨਾਲ ਹੋ ਗਈ?
ਉਹ ਪਤਾ ਨਹੀਂ ਕਾਹਦੇ ਨਾਲ ਹੋ ਗਈ। ਹਾਂਜੀ, ਸਾਡੀ ਗਲੀ ਤੁਸੀਂ ਵੇਖਣ ਵਾਲੀ ਹੋਵੋਗੇ, ਤੁਸੀਂ ਕਹੋਗੇ ਤੁਸੀਂ ਤਾਂ ਨਰਕ 'ਚ ਰਹਿੰਦੇ ਅਕਸਰ। ਹਾਂ, ਸਾਰੀਆਂ ਗਲੀਆਂ ਦੂਜੀਆਂ।
ਜਿਹੜੇ ਹਿਸਾਬ ਨਾਲ ਪਿੰਡਾਂ ਦੇ ਵਿੱਚ ਜਾ ਕੇ ਕਹਿ ਰਹੇ ਐ, ਰੈਲੀਆਂ ਕਰ ਰਹੇ ਐ, ਯਾਤਰਾ ਕੱਢ ਰਹੇ ਆ ਪੰਜਾਬ ਨਸ਼ਾ ਮੁਕਤ, ਅਮ, ਤੇ ਇਹ ਤਾਂ ਕਹਿੰਦੇ ਵੀ ਚਿੱਟਾ ਖਤਮ ਹੀ ਕਰਤਾ ਪੰਜਾਬ ਦੇ ਵਿੱਚ।
ਕਰਤਾ, ਫਿਰ ਗੱਭਰੂ ਪੁੱਤ ਕਾਹਤੋਂ ਮਰਨ? ਫਿਰ ਗੱਭਰੂ ਜਵਾਨ ਕਾਹਤੋਂ ਮਰਨ ਜੇ ਚਿੱਟਾ ਹੀ ਖਤਮ ਹੋ ਜੇ? ਫਿਰ ਲੋਕ ਕ- ਕਹਿ ਦਿੰਦੇ ਗਲੀਆਂ ਸਵਾਰਤੀਆਂ, ਗਲੀਆਂ ਤਾਂ ਉਵੇਂ ਕੱਚੀਆਂ ਪਈਆਂ ਰਹਿੰਦੀਆਂ, ਕੁਛ ਵੀ ਨਹੀਂ ਸਵਾਰਦੇ। ਪਾਣੀ ਦਾ ਨਹੀਂ ਕਿਸੇ ਦਾ ਕੋਈ ਹੱਲ ਨਹੀਂ ਕਰਦੇ। ਜਿਹੜਾ ਵਗਦਾ ਪਾਣੀ ਉਹ ਵੀ ਕਹਿੰਦੇ ਸੀ ਬੰਦ ਕਰਨਾ, ਉਹ ਵੀ ਕਹਿ ਦੇਣਗੇ ਬੰਦ ਕਰ ਦਾਂਗੇ ਅਸੀਂ ਤਾਂ ਵਗਦਾ ਪਾਣੀ, ਕਹਿ ਦੇਣਗੇ ਪਾਈਪਾਂ ਪਾ ਦੇਣੀਆਂ ਅਸੀਂ ਤਾਂ ਬੰਦ ਪਾਣੀ ਦੀਆਂ, ਤੇ ਅਸੀਂ ਕਿੱਧਰ ਜਾਵਾਂਗੇ ਜੇ ਬੰਦ ਕਰ ਦੇਣਗੇ ਮੁੜ ਕੇ ਉਹ ਪਾਣੀ? ਤੇ ਸਾਡੇ ਸਾਡਾ ਘਰ ਦੇਖੋ, ਤੁਸੀਂ ਕਹੋਗੇ ਤੁਸੀਂ ਤਾਂ ਨਰਕ 'ਚ ਰਹਿੰਦੇ ਜਮਾਂ ਹੀ। ਤੁਹਾਨੂੰ ਦਿਖਾਉਣ ਵਾਲਾ ਸਾਡਾ ਘਰ।
ਜੇ ਗੱਲ ਕਰਕੇ ਆਪਾਂ ਗਰਾਊਂਡ ਲੈਵਲ ਦੀ ਗੱਲ ਕਰੀਏ ਤਾਂ ਫੇਰ ਪਤਾ ਲੱਗਦਾ, ਜੇ ਇੱਥੇ ਆ ਕੇ ਵੇਖਣ ਲੀਡਰ ਵੀ ਪਿੰਡਾਂ ਦੇ ਵਿੱਚੋਂ ਚਿੱਟਾ ਕਿੰਨਾ ਖਤਮ ਹੋ ਗਿਆ। ਆਪਦੇ ਦਫ਼ਤਰਾਂ 'ਚ ਬੈਠੇ ਕਹੀ ਜਾਂਦੇ ਆ, ਪਿੰਡਾਂ 'ਚ ਜਾ ਕੇ ਸਪੀਚਾਂ ਦੇਈ ਜਾਂਦੇ ਆ।
ਦੇਖੋ ਜੀ, ਮੈਂ ਸਾਬਕਾ ਸਰਪੰਚ ਆ ਸੰਧਵਾਂ ਦਾ, ਤੇ ਮੇਰੇ ਕੋਲੇ ਨਿੱਤ ਬੁੜੀਆਂ ਆਉਂਦੀਆਂ, ਕੋਈ ਕਹਿੰਦੀ ਸਾਡਾ ਭਾਂਡਾ ਵੇਚਤਾ, ਕੋਈ ਕਹਿੰਦੀ ਸਾਡਾ ਕੋਈ ਅ, ਸਿਲੰਡਰ ਚੱਕ ਕੇ ਲੈ ਗਿਆ, ਕੋਈ ਕਹਿੰਦੀ ਕੁਛ ਨਹੀਂ, ਕੋਈ ਨਸ਼ਾ ਨੁਸ਼ਾ ਤੋਂ ਬਾਅਦ ਰੋਕ ਰੁਕਿਆ ਨਹੀਂਗਾ।
ਹੂੰ
ਸਾਡੇ ਦਾਨੇ ਵਾਲਾ ਰੋਡ ਆ, ਸਕੂਲ ਦੇ ਨਾਲ ਇੱਕ ਸਪਿਨਿੰਗ ਮਿਲ ਦੇ ਨਾਲ ਕੁਆਟਰ ਵੇ ਲਿਆ, ਸਾਰੇ ਨਸ਼ਾ ਬਹੁਤ ਭਰਪੂਰ ਨਸ਼ਾ ਹੋਇਆ ਕਰਿਆ। ਕੋਈ ਨਸ਼ੇ ਨੁਸ਼ੇ ਲੋਕ ਕੋਈ ਨਹੀਂ, ਲੋਕੀ ਬਹੁਤ ਦੁਖੀ ਆ, ਆ ਕੇ ਬੁੜੀਆਂ ਰੋਂਦੀਆਂ ਮੇਰੇ ਕੋਲੇ।
ਹੂੰ ਕੀ ਕਹਿੰਦੇ ਸਰਪੰਚ ਸਾਹਿਬ?
ਹੈ ਜੀ,
ਸਰਪੰਚ ਸਾਹਿਬ ਕੀ ਕਹਿੰਦੇ ਆ ਤੁਹਾਨੂੰ?
ਉਹ ਕੋਈ ਉਹ ਕਹੇ ਕਹਿੰਦੇ ਆ ਵੀ ਮੇਰੇ ਮੁੰਡੇ ਦਾ ਦੂਜਾ ਜਵਾਕ, ਤਿੰਨ ਚਾਰ ਤਾਂ ਮੌਤਾਂ ਹੀ ਹੋ ਗਈਆਂ ਸਾਡੇ ਪਿੰਡ ਦੇ ਵਿੱਚ ਇਹ ਨਸ਼ਿਆਂ ਨਾਲ। ਤੇ ਉਹ ਆ ਕੇ ਕੋਈ ਕਹਿੰਦੀ ਮੇਰਾ ਸ- ਸਿਲੰਡਰ ਚੱਕ ਕੇ ਵੇਚਤਾ ਮੇਰੇ ਮੇਰੇ ਮੁੰਡੇ ਨੇ, ਕੋਈ ਕਹਿੰਦੀ ਵੀ ਸਾਡਾ ਕੋਈ ਰਾਤ ਸਿਲੰਡਰ ਚੱਕ ਕੇ ਲੈ ਗਿਆ ਨਸ਼ੇ ਵਾਲਾ, ਕੋਈ ਕਹਿੰਦੀ ਸਾਡਾ ਤਾਂ ਆਟੇ ਵਾਲੀ ਪੀਪੀ ਚੱਕ ਕੇ ਲਿਆ। ਕੀ ਕਰਨ ਵਿਚਾਰੇ, ਦੁਖੀ ਆ, ਬਹੁਤ ਦੁਖੀ ਹੱਦੋਂ ਵੱਧ ਜੀ, ਨਸ਼ਾ ਬਹੁਤ ਆ ਸਾਡੇ ਪਿੰਡ 'ਚ।
ਤੁਸੀਂ ਸਰਪੰਚ ਹੋ ਪਿੰਡ ਦੇ ਮੌਜੂਦਾ? ਮੌਜੂਦਾ ਸਾਬਕਾ ਸਰਪੰਚ ਹੈ, ਸੌਰੀ, ਸਾਬਕਾ ਸਰਪੰਚ ਹੋ।
ਨਹੀਂ, ਸਾਬਕਾ
ਚਲੋ ਮੌਜੂਦਾ ਸਰਪੰਚ ਕੋਲੇ ਲੋਕ ਜਾਂਦੇ ਹੋਣੇ, ਸਾਬਕਾ ਕੋਲੇ ਵੀ ਆ ਕੇ ਲੋਕ ਦੁੱਖ ਰੋਂਦੇ ਆ ਵੀ ਸਰਪੰਚ ਸਾਹਿਬ, ਤੁਸੀਂ ਪਹਿਲਾਂ ਕਿਹੜੀ ਸਰਕਾਰ 'ਚ ਰਹੇ ਹੋ?
ਮੈਂ ਜੀ ਤਾਂ ਦੋ ਹਜ਼ਾਰ ਅੱਠ ਤੋਂ ਤੇਰਾਂ ਤੱਕ ਰਿਹਾ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 'ਚ।
ਉਦੋਂ ਚਿੱਟਾ ਵਿਕਦਾ ਸੀ?
ਉਦੋਂ ਵੀ ਵਿਕਦਾ ਸੀਗਾ ਜੀ, ਮੈਂ ਇਹ ਨਹੀਂ ਕਹਿੰਦਾ ਵੀ ਨਹੀਂ ਵਿਕਦਾ ਜੀ।
ਉਦੋਂ ਉਦੋਂ ਘੱਟ ਸੀ ਜਾਂ ਜ਼ਿਆਦਾ?
ਉਦੋਂ ਘੱਟ ਸੀ ਜੀ, ਹੁਣ ਤਾਂ ਫੁੱਲ ਹੀ ਹੋਇਆ ਪਿਆ ਕੰਮ। ਅਸੀਂ ਉਦੋਂ ਵੀ ਸ਼ਿਕਾਇਤਾਂ ਕਰਦੇ ਰਹੇ ਵੀ ਭਾਈ ਵੀ ਆਪਣੇ ਪਿੰਡ ਦੇ ਵਿੱਚੋਂ ਨਸ਼ਾ ਖਤਮ ਹੋਣਾ ਚਾਹੀਦਾ। ਉਦੋਂ ਬ- ਉਦੋਂ ਇਹ ਘੱਟ ਸੀਗਾ, ਉਦੋਂ ਸ਼ਰਾਬ ਬਾਹਲੀ ਵਿਕਦੀ ਹੁੰਦੀ ਸੀ ਨਜਾਇਜ਼।
ਤੇ ਅਸੀਂ ਉਹ ਨਸ਼ੇ ਬਾਬਤ ਤੋਂ ਦੁੱਖਿਆ।
ਨਹੀਂ ਨਹੀਂ, ਲੋਕ- ਲੋਕਾਂ ਨੂੰ ਇਹ ਕਹਿੰਦੇ ਸੀ ਵੋਟਾਂ ਆਮ ਆਦਮੀ ਪਾਰਟੀ ਨੂੰ ਲੈ ਕੇ ਆਓ, ਤੀਜਾ ਫਰੰਟ ਲੈ ਕੇ ਆਓ, ਬਦਲਾਅ ਲੈ ਕੇ ਆਓ, ਜਿਹੜਾ ਚਿੱਟਾ ਉਹ ਪੰਜਾਬ ਦੇ ਵਿੱਚੋਂ ਖਤਮ।
ਦੇਖੋ ਜੀ, ਅਸੀਂ ਪੋਲੀਟੀਕਲ ਤੌਰ ਤੇ ਨਹੀਂ ਕੋਈ ਗੱਲ ਕਰਨੀ ਚਾਹੁੰਦੇ, ਨਾ ਹੀ ਅਸੀਂ ਪੋਲੀਟੀਕਲ, ਅਸੀਂ ਕੋਈ ਸਾਡਾ ਕਿਸੇ ਨਾਲ ਕੋਈ ਰੋਸ ਰਸੇਮਾ। ਸਾਨੂੰ ਤਾਂ ਦੁੱਖ ਇਹ ਆ ਵੀ ਜਿਹੜਾ ਬੁੜੀਆਂ ਦਾ ਦੁੱਖ ਆ ਵਿਚਾਰੀਆਂ ਦਾ ਨਸ਼ੇ ਵਾਲਾ, ਸਾਨੂੰ ਕੋਈ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ। ਸਾਡਾ ਤਾਂ ਇਹ ਆ ਵੀ ਨਸ਼ਾ ਬੰਦ ਹੋਣਾ ਚਾਹੀਦਾ, ਸਾਡੇ ਬੁੜੀਆਂ ਬਹੁਤ ਦੁਖੀ ਆ ਨਸ਼ੇ ਤੋਂ।
ਬੁੜੀਆਂ ਵੀ ਦੁਖੀ ਆ, ਤੁਹਾਡੇ ਵਰਗੇ ਬਜ਼ੁਰਗ ਵੀ ਦੁਖੀ ਆ, ਜਦੋਂ ਘਰਾਂ ਦੇ ਵਿੱਚ ਸਮਾਨ।
ਹਾਂਜੀ, ਸਾਰੇ ਘਰਾਂ ਦੇ ਜਿਨ੍ਹਾਂ ਦੇ ਬੱਚੇ ਮਰ ਗਏ, ਜਿਨ੍ਹਾਂ ਦੇ ਹੁਣ ਬੱਚੇ ਮਰ ਜਾਂਦੇ, ਉਹ ਭੈਣ ਚੋ ਕਿੱਧਰ ਜਾਣ, ਕਿੱਥੋਂ ਖਾਣ? ਉਹ ਬੱਚੇ ਨੂੰ ਪੱਚੀ ਸਾਲ ਚ ਮਸਾਂ ਤਿਆਰ ਕਰਦੇ ਆ ਖਾ ਪਿਆ ਕੇ।
ਛੱਡ ਦੇ ਬਾਈ, ਛੱਡ ਦੇ ਵੀ ਬੱਚਿਆਂ ਦਾ ਇਲਾਜ ਹੋਣਾ ਚਾਹੀਦਾ ਸਾਡਿਆਂ ਦਾ, ਵੀ ਚਿੱਟਾ ਖਤਮ ਹੋਣਾ ਚਾਹੀਦਾ ਹੈਗਾ।
ਸਾਡੇ ਪਿੰਡੋਂ ਨਸ਼ਾ ਖਤਮ ਹੋ ਜੇ ਬਸ।
ਵੀ ਹੁਣ ਕੱਲ ਰਾਤ ਮੁੰਡਾ ਪੂਰਾ ਹੋ ਗਿਆ, ਉਹ ਵੀ ਚਿੱਟਾ ਚਿੱਟਾ ਲਾਉਂਦਾ ਸੀ ਵਿਚਾਰਾ, ਪਤਾ ਨਹੀਂ ਤੋੜ ਲੱਗੀ, ਪਤਾ ਨਹੀਂ ਡੋਜ਼ ਕਰ ਲਈ ਵੱਧ, ਰਾਤ ਮਰ ਗਿਆ ਮੁੰਡਾ, ਇਸ ਵਕਤ ਪੂਰਾ ਹੋਇਆ ਪਿਆ। ਹਾਂ, ਤੇ ਪਰ ਬਹੁਤ ਬੁਰਾ ਹਾਲ ਆ ਬੱਚਿਆਂ ਦਾ। ਹਾਂ।
ਚਿੱਟਾ ਖਤਮ ਹੋਣਾ ਚਾਹੀਦਾ ਸੰਧਵਾਂ ਚ ਬਸ।
ਇਹ ਅ, ਕੁਲਤਾਰ ਸਿੰਘ ਸੰਧਵਾਂ ਜੋ ਸਪੀਕਰ ਨੇ ਆਮ ਆਦਮੀ ਪਾਰਟੀ ਦੇ, ਐਮਐਲਏ ਇੱਥੋਂ ਦੇ, ਅ, ਉਹਨਾਂ ਦੇ ਜਿਹਨਾਂ ਕਿ ਪਿੰਡ ਦੀਆਂ ਤੁਹਾਨੂੰ ਗਰਾਊਂਡ ਲੈਵਲ ਦੀਆਂ ਜਿਹੜੀਆਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਆ। ਸਰਕਾਰ ਸਟੇਜਾਂ ਤੇ ਜਾ ਕੇ ਵਾਅਦੇ ਕਰਦੀ ਹੈ ਕਿ ਚਿੱਟਾ ਖਤਮ ਹੋ ਗਿਆ ਪੰਜਾਬ ਦੇ ਵਿੱਚੋਂ, ਚਿੱਟਾ ਖਤਮ ਹੋ ਗਿਆ, ਪਰ ਪਿੰਡਾਂ ਦੇ ਵਿੱਚ ਆ ਕੇ ਵੇਖੋ, ਇਹਨਾਂ ਜਿਹੜੇ ਮਾਵਾਂ ਦੇ ਨਾਲ ਆ ਕੇ ਦੁੱਖ ਸੁੱਖ ਸਾਂਝੇ ਕਰਕੇ ਵੇਖੋ, ਇਹਨਾਂ ਮਾਵਾਂ ਤੋਂ ਪੁੱਛੋ ਵੀ ਜਿਹੜਾ ਚਿੱਟਾ ਖਤਮ ਹੋ ਗਿਆ, ਮਾਵਾਂ ਦੇ ਪੁੱਤ ਮਰ ਰਹੇ ਨੇ। ਪੰਜਾਬ ਦੇ ਵਿੱਚ ਕੋਈ ਚਿੱਟਾ ਖਤਮ ਨਹੀਂ ਹੋਇਆ, ਉਸੇ ਤਰ੍ਹਾਂ ਧੜਾ ਧੜ ਵਿਕ ਰਿਹਾ। ਪਰ ਇਹ ਸਪੀਕਰ ਸਾਹਿਬ ਸਟੇਜਾਂ ਤੇ ਜਾ ਕੇ ਕਹਿੰਦੇ ਆ ਕਿ ਚਿੱਟਾ ਖਤਮ ਹੋ ਗਿਆ, ਐਮਐਲਏ ਜਾ ਕੇ ਪਿੰਡਾਂ ਦੇ ਵਿੱਚ ਜਾ ਕੇ ਕਹਿੰਦੇ ਆ ਚਿੱਟਾ ਖਤਮ ਹੋ ਗਿਆ। ਚਿੱਟਾ ਕੋਈ ਖਤਮ ਨਹੀਂ ਹੋਗਾ, ਚਿੱਟਾ ਧੜਾ ਧੜ ਪੰਜਾਬ ਦੇ ਵਿੱਚ ਅ, ਵਿਕੀ ਜਾਂਦਾ, ਮਾਵਾਂ ਦੇ ਪੁੱਤ ਮਰੀ ਜਾਂਦੇ ਆ, ਮਾਵਾਂ ਅ, ਕਰਲਾ ਰਹੀਆਂ ਨੇ। ਸਾਡੇ ਨਾਲ ਇਧਰ ਗਿਆਨੀ ਜੀ ਆ ਰਹੇ, ਗਿਆਨੀ ਜੀ ਤੋਂ ਪੁੱਛ ਲੈਣੇ ਆ, ਜਿਹੜਾ ਚਿੱਟਾ ਖਤਮ ਹੋ ਗਿਆ ਪੰਜਾਬ ਦੇ ਵਿੱਚੋਂ, ਚਿੱਟੇ ਦੀ ਗੱਲ ਕਰ,
ਨਹੀਂ ਜੀ, ਟਪਿਆ ਨਹੀਂ ਜੀ, ਉਸੇ ਤਰ੍ਹਾਂ ਹੀ ਚੱਲ ਰਿਹਾ। ਅੱਜ ਵੀ ਨੌਜਵਾਨ ਪੀੜ੍ਹੀ ਉਸ ਤਰ੍ਹਾਂ ਦਲ ਦਲ ਫਸੀ ਹੋਈ ਹੈ। ਬਹੁਤ ਬ- ਬੱਚੇ ਮਰ ਰਹੇ ਆ ਨਸ਼ਾ।
ਤੁਹਾਡੇ ਪਿੰਡ 'ਚ ਕਿੰਨਾ ਕੁ ਵਿਕ ਰਿਹਾ?
ਇੱਥੇ ਵੇਖਣਾ ਤਾਂ ਕਹਿ ਸਕਦੇ, ਪਰ ਬੱਚੇ ਬੱਚੇ ਬਹੁਤ ਛਕਦੇ ਆ ਇੱਥੋਂ ਦੇ ਵੀ ਚਿੱਟਾ ਛਕ ਲਾਉਂਦੇ ਇੱਥੋਂ ਦੇ ਮੁੰਡੇ ਬਹੁਤ ਜ਼ਿਆਦਾ। ਬਹੁਤ ਬੁਰਾ ਹਾਲ ਹੈ ਪਿੰਡ ਦਾ ਇਹ। ਕੋਈ ਇੱਥੇ ਦੀ ਕੋਈ ਬੰਦ ਨਹੀਂ ਹੋਇਆ, ਸਿਰਫ ਦਾਅਵੇ ਕਰਦੀਆਂ ਸਰਕਾਰਾਂ, ਕਿਸੇ ਵੀ ਕੋਈ ਤਰ੍ਹਾਂ ਦਾ।
ਜਿਵੇਂ ਸੰਧਵਾਂ ਸਾਹਿਬ ਦਾ ਪਿੰਡ ਆ, ਬੜਾ ਮਾਣ ਹੁੰਦਾ, ਸਪੀਕਰ ਸਾਹਿਬ ਸੀ ਵੀ ਸਾਡੀ ਸਰਕਾਰ ਹੈ ਇੱਥੇ, ਵੀ ਇੱਥੇ ਤਾਂ ਜਮਾਂ ਹੀ ਖਤਮ ਹੋਣਾ ਚਾਹੀਦਾ ਸੀ।
ਨਹੀਂ ਜੀ, ਇੱਥੇ ਤਾਂ ਹੱਦੋਂ ਜ਼ਿਆਦਾ ਜੀ। ਇਹ ਪਿੰਡ ਦਾ ਬਹੁਤ ਬੁਰਾ ਹਾਲ ਹੈ ਜੀ, ਬਹੁਤ ਜ਼ਿਆਦਾ ਹੱਦੋਂ ਬੁਰਾ ਹਾਲ ਹੈ। ਇੱਥੇ ਤਾਂ ਗ- ਬਚਾ ਰੱਖੀ ਦਾ, ਕੋਈ ਚੀਜ਼ ਨਹੀਂ ਠੱਲੀ ਦੀ ਵੀ ਚੱਕ ਕੇ ਨਾ ਲੈ ਜਾਣ ਪੈਰ ਪੈਰ ਤੇ। ਹਾਂਜੀ ਹਾਂਜੀ, ਬਟ ਉਹ ਬੁਰਾ ਹਾਲ ਹੈ ਜੀ ਬੱਚਿਆਂ ਦਾ, ਨੌਜਵਾਨ ਬੱਚੇ ਮਰ ਰਹੇ ਆ ਬਹੁਤ ਬਹੁਤ ਜ਼ਿਆਦਾ।
ਕਿਵੇਂ ਲੱਗਦਾ ਜਿਹੜਾ ਚਿੱਟਾ, ਅਹ ਪਹਿਲਾਂ ਤੁਹਾਡੀ ਸਰਕਾਰ ਤੇ ਬੜੇ ਦੋਸ਼ ਲੱਗਦੇ ਸੀ ਕਿ ਜੀ ਅਕਾਲੀ ਸਰਕਾਰ 'ਚ ਚਿੱਟਾ ਬਹੁਤ ਵਿਕਦਾ, ਇਹੀ ਚਿੱਟਾ ਲੈ ਕੇ ਆਇਆ ਮਜੀਠੀਆ ਤੇ ਸੁਖਬੀਰ ਬਾਦਲ, ਇਹ ਜਿਹੜਾ ਦੋਨੇ ਸਾਲਾ ਭਣੋਈਆ ਰਲ ਕੇ ਵੇਚਦੇ ਆ, ਕਿਵੇਂ ਵੇਖੋਗੇ ਉਹੀ ਚਿੱਟਾ ਅੱਜ ਫੇਰ ਚੱਲ ਰਿਹਾ?
ਦੇਖੋ ਜੀ, ਪਹਿਲਾਂ ਤੁਸੀਂ ਪੁੱਛਿਆ ਵੀ ਤੁਹਾਡੀ ਸਰਕਾਰ 'ਚ ਮਜੀਠੀਏ ਬਾਰੇ, ਸੁਖਬੀਰ ਬਾਦਲ ਦਾ ਨਹੀਂ ਨਾਂ ਕਿਤੇ ਆਇਆ, ਮਜੀਠੀਏ ਦੇ ਨਾਂ ਆਉਂਦਾ ਰਿਹਾ।
ਲੇਕਿਨ ਉਹ ਸਰਾਸਰ ਝੂਠ ਹੈ। ਉਹ ਕਾਂਗਰਸ ਪਾਰਟੀ ਨੇ ਤੇ ਆਮ ਆਦਮੀ ਪਾਰਟੀ ਨੇ ਪ੍ਰਚਾਰ ਕੀਤਾ ਸੀਗਾ। ਤੁਹਾਨੂੰ ਪਤਾ ਹੈ ਕਿ ਉਹਦੇ ਸਬੰਧ 'ਚ ਮਜੀਠੀਆ ਸਾਹਿਬ ਨੇ ਮਾਨਹਾਨੀ ਦਾ ਕੇਸ ਵੀ ਕੀਤਾ ਸੀ ਕੇਜਰੀਵਾਲ ਦੇ ਉੱਤੇ ਤੇ ਉਹ ਮਾਫੀ ਵੀ ਮੰਗ ਕੇ ਗਿਆ ਸੀਗਾ। ਔਰ ਉਸ ਤੋਂ ਬਾਅਦ ਹੁਣ ਦੀ ਗੱਲ ਆ ਜਿਹੜੀ, ਹੁਣ ਸਰਕਾਰ ਨੇ ਪੂਰੀ ਕੋਸ਼ਿਸ਼ ਕੀਤੀ ਹੈ, ਮੈਂ ਸਰਕਾਰ ਦੀ ਇਸ ਗੱਲ 'ਚ ਕੋਈ ਨਿੰਦਾ ਨਹੀਂ ਕਰਦਾਗਾ, ਸਰਕਾਰ ਨੇ ਪੂਰੀ ਕੋਸ਼ਿਸ਼ ਕੀਤੀ ਹੈ, ਸਖਤੀ ਕੀਤੀ ਹੈ, ਪਰ ਚਿੱਟਾ ਬੰਦ ਨਹੀਂ ਹੋਇਆ। ਸਾਡੇ ਆਪਦੇ ਪਿੰਡ ਦੇ ਵਿੱਚ ਹੀ ਮੇਰੇ ਕੋਲੇ ਪੰਜ ਛੇ ਦਿਨ ਪਹਿਲਾਂ ਦੀ ਗੱਲ ਹੈ, ਪੱਚੀ ਤੀਹ ਬੰਦੇ ਆ ਗਏ ਦਾਨੇ ਵਾਲਾ ਰੋਡ ਦੇ ਉੱਤੋਂ। ਉਹ ਮੈਨੂੰ ਕਹਿੰਦੇ ਜੀ ਸੱਤ ਅੱਠ ਜਣੇ ਆ, ਉਹ ਚਿੱਟਾ ਵੇਚਦੇ ਆ, ਰਾਤ ਨੂੰ ਦਸ ਸਾਢੇ ਦਸ ਗਿਆਰਾਂ ਵਜੇ ਗੱਡੀ ਆਉਂਦੀ ਹੈ ਤੇ ਜਿਨ੍ਹਾਂ ਦੇ ਘੱਟ ਆਏ ਆ ਉਹ ਚਿੱਟਾ ਦੇਣ ਵਾਸਤੇ ਆਉਂਦੇ ਆ ਇਹਨਾਂ ਨੂੰ, ਤੇ ਬਹੁਤ ਬੁਰਾ ਹਾਲ ਹੈ ਤੇ ਤੁਸੀਂ ਇਹਦਾ ਕੁਛ ਨਾ ਕੁਛ ਕਰੋ। ਫਿਰ ਅਸੀਂ ਉਹਦੀ ਸ਼ਿਕਾਇਤ ਵੀ ਕੀਤੀ ਐਸਐਸਪੀ ਮੈਡਮ ਕੋਲੇ ਵੀ, ਡੀਐਸਪੀ ਸਾਹਿਬ ਨੂੰ ਵੀ ਆਖਿਆ ਵੀ ਜੀ ਇਹਦੇ ਤੇ ਸਖਤੀ ਕਰੋ, ਬੜੀਆਂ ਜਾਨਾਂ ਜਾ ਰਹੀਆਂ ਇਹਦੇ ਨਾਲ। ਅੱਜ ਸਾਡੇ ਪਿੰਡ 'ਚ ਆਪਣਾ ਪਾਲੀ ਹੈਗਾ, ਡਰਾਈਵਰੀ ਦਾ ਕੰਮ ਕਰਦਾ ਟਰੱਕ ਦਾ, ਉਹ ਉਹਦਾ ਲੜਕਾ ਸੀ, ਉਹ ਰਾਤ ਗਿਆਰਾਂ ਕੁ ਵਜੇ ਚਿੱਟੇ ਦੇ ਨਾਲ ਜਿਹੜਾ ਹੈਗਾ ਉਹ ਸਾਡੇ ਪਿੰਡ ਦੇ ਵਿੱਚ ਮਰ ਗਿਆ, ਸੰਧਵਾਂ ਦੇ ਵਿੱਚ। ਸੋ ਮੈਂ ਬੇਨਤੀ ਕਰਦਾ ਸਰਕਾਰ ਨੂੰ ਕਿ ਝੂਠੀਆਂ ਗੱਲਾਂ ਨਾ ਕਰੋ, ਠੀਕ ਹੈ ਤੁਸੀਂ ਸਖਤੀ ਕੀਤੀ ਹੈ, ਇਹਨੂੰ ਹੋਰ ਵਧਾਓ ਤੇ ਚਿੱਟੇ ਨੂੰ ਬੰਦ ਕਰੋ।
ਜਿਵੇਂ ਇੱਕ ਸਰਕਾਰ ਕੇ ਨਸ਼ਾ ਵਿਰੁੱਧ ਯੁੱਧ ਛੇੜਿਆ ਹੋਇਆ ਸਰਕਾਰ ਨੇ, ਪਿੰਡਾਂ ਦੇ ਵਿੱਚ ਜਾ ਕੇ ਜਿਹੜੇ ਐਮਐਲਏ ਵੀ ਜਾ ਰਹੇ ਆ ਉਹ ਵੀ ਲੋਕਾਂ ਨੂੰ ਦੱਸ ਰਹੇ ਆ ਕਿ ਜਿਹੜੇ ਚਿੱਟਾ ਸਾਡੀ ਸਰਕਾਰ ਨੇ ਖਤਮ ਕਰ ਦਿੱਤਾ।
ਨਹੀਂ ਦੇਖੋ, ਮੈਂ ਇਸ ਗੱਲ ਤੇ ਸਰਕਾਰ ਦੀ ਮੈਂ ਤੁਹਾਨੂੰ ਤਾਰੀਫ ਹੀ ਕੀਤੀ ਹੈ ਕਿ ਸਰਕਾਰ ਨੇ ਆਪਦੀ ਕੋਸ਼ਿਸ਼ ਕਰੀ ਜਾਂਦੀ ਹੈ ਪੂਰੀ, ਲੇਕਿਨ ਚਿੱਟਾ ਖਤਮ ਨਹੀਂ ਹੋਇਆ। ਜਿਹੜੀ ਗੱਲ ਉਹ ਕਰ ਰਹੇ ਆ ਇਹ ਝੂਠ ਬੋਲ ਰਹੇ ਆ।
ਚਿੱਟਾ ਖਤਮ ਕਿਵੇਂ ਹੋਊਗਾ ਬਰਾੜ ਸਾਹਿਬ? ਜਿਵੇਂ ਤੁਹਾਡੀ ਸਰਕਾਰ ਇਹ ਤੁਹਾਡੇ ਮੈਂ ਪਹਿਲਾਂ ਵੀ ਗੱਲ ਕਰ ਰਿਹਾ, ਤੁਹਾਡੇ ਤੇ ਦੋਸ਼ ਲੱਗਦੇ ਸੀ, ਹੁਣ ਦੂਜਾ ਤੀਜਾ ਫਰੰਟ ਫੇਰ ਆ ਗਿਆ, ਇਹ ਖਤਮ ਕਿਵੇਂ ਹੋਊਗਾ? ਨਾਲ ਪੋਲਿਟਿਕਸ ਜਿਹੜੀ ਰਲੀ ਹੋਈ ਹੈ ਕੁਝ ਕਹਿੰਦੇ।
ਦੇਖੋ ਪੋਲਿਟਿਕਸ ਰਲੀ ਆ ਜਾਂ ਨਹੀਂ ਰਲੀ, ਇਹਦੇ ਵਿੱਚ ਤਾਂ ਹੁਣ ਮੈਂ ਕੋਈ ਇਹਦਾ ਉੱਤਰ ਨਹੀਂ ਦੇ ਸਕਦਾਗਾ, ਕੌਣ ਰਲਿਆ ਕਿਸੇ ਦਾ ਆਪਾਂ ਨੂੰ ਕੀ ਪਤਾ ਹੈ। ਲੇਕਿਨ ਆ ਸ਼ਰਾਬ ਨਾਲ ਮੌਤਾਂ ਹੋਈਆਂ, ਉਹਨਾਂ ਦਾ ਸੰਬੰਧ ਵੀ ਕੋਈ ਜਿਹੜੀ ਮੌਜੂਦਾ ਧਿਰ ਹੈਗੀ ਆ ਸਰਕਾਰ ਦੇ ਵਿੱਚ ਉਹਦੇ ਨਾਲ ਹੀ ਨਿਕਲਿਆ। ਜਿਹੜਾ ਚਿੱਟੇ ਵਾਲਾ ਹੈ, ਚਿੱਟਾ ਖਤਮ ਕਰਨ ਵਾਸਤੇ ਸਾਨੂੰ ਵੱਧ ਤੋਂ ਵੱਧ ਸੈਂਟਰ ਖੋਲ੍ਹਣੇ ਚਾਹੀਦੇ ਆ, ਜਿਹੜੇ ਨਸ਼ਾ ਛੁਡਾਊ ਕੇਂਦਰ ਹੈ, ਤੇ ਵੱਧ ਤੋਂ ਵੱਧ ਉਪਰਾਲੇ ਕਰਨੇ ਚਾਹੀਦੇ ਆ। ਇਹੀ ਗੱਲ ਮੈਂ ਕਹਿ ਸਕਦਾ।
ਤੁਹਾਡੀ ਸਰਕਾਰ ਦੇ ਵਿੱਚ ਕਿੰਨੇ ਕੁ ਸੈਂਟਰ ਤੁਸੀਂ ਖੋਲ੍ਹੇ ਸੀ ਉਦੋਂ?
ਮੈਨੂੰ ਗਿਣਤੀ ਤਾਂ ਯਾਦ ਨਹੀਂ, ਪਰ ਪ੍ਰਕਾਸ਼ ਸਿੰਘ ਬਾਦਲ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਏ ਸੀਗੇ, ਫਰੀਦਕੋਟ ਬਹੁਤ ਵੱਡਾ ਸੈਂਟਰ ਸੀ ਜਿਹੜਾ ਮੈਡੀਕਲ ਕਾਲਜ ਦੇ ਵਿੱਚ ਖੋਲ੍ਹਿਆ ਸੀ। ਉਦੋਂ ਬਾਅਦ ਹੋਰ ਵੀ ਥਾਵਾਂ ਤੇ ਖੋਲ੍ਹੇ ਸੀ, ਮੈਨੂੰ ਪੂਰੀ ਗਿਣਤੀ ਯਾਦ ਨਹੀਂ ਗੀ।